ਮੈਂ ਇੰਡੀਆ ਤੋਂ ਬੋਲਦਾ ਪੰਜਾਬ ਓਏ ਪੰਜਾਬੀਓ, ਹੁਣ ਮੇਰੇ ਵਸ ਰਿਹਾ ਨੀ ਹਿਸਾਬ ਓਏ ਪੰਜਾਬੀਓ। ਮੈਂ ਇੰਡੀਆ ਤੋਂ ਬੋਲਦਾ ਪੰਜਾਬ ਓਏ ਪੰਜਾਬੀਓ, ਹੁਣ ਮੇਰੇ ਵਸ ਰਿਹਾ ਨੀ ਹਿਸਾਬ ਓਏ ਪੰਜਾਬੀਓ। ਰੰਗਲਾ ਪੰਜਾਬ ਜਿਹੜਾ ਗਏ ਸੀ ਤੁਸੀਂ ਛੱਡ ਕੇ, ਲੀਡਰਾਂ ਨੇ ਖਾ ਲਿਆ ਉਹ ਬੋਟੀ ਬੋਟੀ ਵੱਢ ਕੇ।
ਵਾਹ ਜੀ ਵਾਹ। ਵਾਹ ਜੀ।
ਗਲੀਆਂ 'ਚ ਰੋਲਤਾ, ਨਾਲੀਆਂ 'ਚ ਰੋਲਤਾ ਗੁਰੂ ਗ੍ਰੰਥ ਸਾਹਿਬ ਨੂੰ, ਜੇ ਬਚਦਾ ਬਚਾਲੋ ਏ ਪੰਜਾਬੀਓ ਪੰਜਾਬ ਨੂੰ, ਜੇ ਬਚਦਾ ਬਚਾਲੋ ਪਰਦੇਸੀਓ ਪੰਜਾਬ ਨੂੰ। ਚਾਵਾਂ ਨਾਲ ਮਾਵਾਂ ਨੇ ਜੋ ਪਾਲੇ ਸਾਡੇ ਗੱਭਰੂ, ਸਾਰੇ ਉਹ ਨਸ਼ਿਆਂ ਨੇ ਖਾ ਲਏ ਸਾਡੇ ਗੱਭਰੂ। ਕਿੰਜ ਦੱਸਾਂ ਵੀਰੋ ਉਦੋਂ ਹਿੱਲ ਜਾਂਦੀ ਧਰਤੀ, ਬੁੱਢਾ ਬਾਪੂ ਚੱਕੇ ਜਦੋਂ ਪੁੱਤ ਵਾਲੀ ਅਰਥੀ। ਕਿੱਥੋਂ ਮੋੜਾਂ ਭੈਣਾਂ ਵਾਲੇ ਉਜੜੇ ਸੁਹਾਗ ਨੂੰ, ਜੇ ਬਚਦਾ ਬਚਾਲੋ ਪਰਦੇਸੀਓ ਪੰਜਾਬ ਨੂੰ, ਜੇ ਬਚਦਾ ਬਚਾਲੋ ਏ ਪੰਜਾਬੀਓ ਪੰਜਾਬ ਨੂੰ। ਕਾਇਦੇ ਨਾਲੋਂ ਤੋੜਤੀਆਂ ਜਿਨ੍ਹਾਂ ਦੀਆਂ ਆੜੀਆਂ, ਉਹ ਨਿੱਕੇ ਨਿੱਕੇ ਨਿਆਣੇ ਇੱਥੇ ਕਰਦੇ ਦਿਹਾੜੀਆਂ। ਪੈਸੇ ਦੇ ਸੌਦਾਗਰਾਂ ਦੀ ਮਰ ਗਈ ਜ਼ਮੀਰ ਓਏ, ਉਹ ਦੁੱਕੀ ਦੇ ਨੀ ਬੰਦੇ ਬਸ ਪੈਸੇ ਦੇ ਅਮੀਰ ਓਏ। ਘਰੋਂ ਘਰੀ ਲਾਤਾ ਉਹਨਾਂ ਨਸ਼ਿਆਂ ਦੇ ਜਾਗ ਨੂੰ, ਜੇ ਬਚਦਾ ਬਚਾਲੋ ਪਰਦੇਸੀਓ ਪੰਜਾਬ ਨੂੰ, ਜੇ ਬਚਦਾ ਬਚਾਲੋ ਏ ਪੰਜਾਬੀਓ ਪੰਜਾਬ ਨੂੰ। ਇੱਜ਼ਤਾਂ ਦੇ ਰਾਖੇ ਹੱਥ ਇੱਜ਼ਤਾਂ ਨੂੰ ਪਾਉਣ ਲੱਗੇ, ਧੀਆਂ ਭੈਣਾਂ ਸਾਡੀਆਂ ਨੂੰ ਚੌਂਕਾਂ 'ਚ ਕਟਾਉਣ ਲੱਗੇ। ਉਹ ਧੀਆਂ ਭੈਣਾਂ ਸਾਡੀਆਂ ਨੂੰ ਚੌਂਕਾਂ 'ਚ ਕਟਾਉਣ ਲੱਗੇ। ਓਏ ਗੋਲਡੀ ਬਾਵੇ ਨੇ ਗੱਲ ਆਖਤੀ ਅਖੀਰ ਦੀ, ਅਬਦਾਲੀ ਵਾਲਾ ਰਾਜ਼ ਬੋਲੀ ਲੱਗਦੀ ਜ਼ਮੀਰ ਦੀ। ਆਉਣ ਵਾਲੀ ਪੀੜ੍ਹੀ ਥੋਥੋਂ ਮੰਗੂਗੀ ਹਿਸਾਬ ਨੂੰ, ਜੇ ਬਚਦਾ ਬਚਾਲੋ ਓਏ ਪੰਜਾਬੀਓ ਪੰਜਾਬ ਨੂੰ, ਜੇ ਬਚਦਾ ਬਚਾਲੋ ਪਰਦੇਸੀਓ ਪੰਜਾਬ ਨੂੰ, ਜੇ ਬਚਦਾ ਬਚਾਲੋ ਪਰਦੇਸੀਓ ਪੰਜਾਬ ਨੂੰ। ਸਾਰਿਆਂ ਨੂੰ ਹੱਥ ਜੋੜ ਕੇ ਮੇਰੀ ਬੇਨਤੀ ਹੈ, ਇਸ ਨੂੰ ਕੱਲਾ ਫੇਸਬੁੱਕ ਵਾਲਾ ਲਾਈਵ ਨਾ ਸਮਝਿਓ। ਜੇ ਤੁਸੀਂ ਆਉਣ ਵਾਲੀ ਪੀੜ੍ਹੀ ਨੂੰ ਮੂੰਹ ਦਿਖਾਉਣ ਜੋਗੇ ਰਹਿਣਾ ਜਾਂ ਰੱਬ ਨੂੰ ਮੂੰਹ ਦਿਖਾਉਣ ਜੋਗੇ ਰਹਿਣਾ, ਵੀਰੋ, ਇਹਨਾਂ ਦੀਆਂ ਗੱਲਾਂ ਚੋਂ ਨਿਕਲ ਕੇ ਤੁਸੀਂ ਆਪਣੀਆਂ ਧੀਆਂ ਭੈਣਾਂ ਦੀ ਜੇ ਇੱਜ਼ਤ ਬਚਾਉਣੀ, ਆਪਣੇ ਬੱਚਿਆਂ ਨੂੰ ਬਚਾਉਣਾ, ਤੁਸੀਂ ਹੁਣ ਸਮਾਂ ਸੰਭਾਲ ਲਿਓ। ਜੇ ਹੁਣ ਵੀ ਸਮਾਂ ਨਾ ਸੰਭਾਲਿਆ, ਤੁਸੀਂ ਕਾਇਰ ਹੋਵੋਗੇ। ਮੈਂ ਤੁਹਾਨੂੰ ਦਾਅਵੇ ਨਾਲ ਕਹਿਣਾ, ਤੁਸੀਂ ਪੈਰ ਫੜ ਫੜ ਕੇ ਰੋਇਆ।